ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal Boutique ਤੇ। ਅੱਜ ਆਪਾਂ ਇੱਕ ਬਹੁਤ ਹੀ ਸੋਹਣਾ ਲਹਿੰਗਾ ਰੈਡੀ ਕੀਤਾ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ ਆਪਣੇ ਵੈਡਿੰਗ ਸੀਜ਼ਨ ਤੇ ਪਾਉਣ ਦੇ ਲਈ, ਕਿਉਂਕਿ ਅੱਗੇ ਵੈਡਿੰਗ ਸੀਜ਼ਨ ਹੁਣ ਦੋ ਮਹੀਨੇ ਹਜੇ ਪੂਰਾ ਸੀਜ਼ਨ ਆ, ਤਾਂ ਤੁਸੀਂ ਉਹਦੇ ਲਈ ਰੈਡੀ ਕਰਵਾ ਸਕਦੇ ਹੋ। ਆਪਾਂ ਨੂੰ ਕਿਸੇ ਕਲਾਇੰਟ ਨੇ ਆਪਣਾ ਡਿਜ਼ਾਈਨ ਭੇਜਿਆ ਸੀਗਾ, ਉਹਨਾਂ ਨੇ ਆਪਾਂ ਨੂੰ ਕੋਈ ਫੋਟੋ ਸ਼ੇਅਰ ਕੀਤੀ ਸੀ ਕਿ ਸਾਨੂੰ ਇਦਾਂ ਦਾ ਲਹਿੰਗਾ ਰੈਡੀ ਕਰਕੇ ਦਿਓ। ਮੈਂ ਤੁਹਾਨੂੰ ਅੱਗੇ ਫੋਟੋ ਵੀ ਸ਼ੇਅਰ ਕਰਦੀ ਹਾਂ ਤੇ ਵੀਡੀਓ ਦੇ ਐਂਡ ਵਿੱਚ ਆਪਾਂ ਨੇ ਲਹਿੰਗੇ ਦੀ ਪ੍ਰੋਪਰ ਵੀਡੀਓ ਵੀ ਬਣਾ ਕੇ ਪਾਈ ਹੋਈ ਹੈ, ਤੁਸੀਂ ਉਹ 'ਚ ਵੀ ਦੇਖ ਲਿਓ ਕਿ ਵਰਕ ਕਿੱਦਾਂ ਹੋਇਆ ਹੋਇਆ। ਆਹ ਦੇਖੋ, ਜਿਹੜੀ ਇਹ ਵਾਲੀ ਫੋਟੋ ਹੈ, ਇਹ ਫੋਟੋ ਆਪਾਂ ਨੂੰ ਕਲਾਇੰਟ ਨੇ ਭੇਜੀ ਸੀਗੀ। ਉਹਨਾਂ ਨੇ ਸਿਰਫ ਲਹਿੰਗੇ ਦੇ ਜਿਹੜਾ ਨੀਚੇ ਸਿਲਵਰ ਕਲਰ ਦਾ ਚੌੜਾ ਬਾਰਡਰ ਹੈ, ਇਹ ਉਹਨਾਂ ਨੇ ਕੱਟ ਕਰਵਾਇਆ ਸੀ, ਕਿਹਾ ਸੀ ਕਿ ਇਹ ਕੱਟ ਦਿਓ, ਇਹਦੀ ਜਗ੍ਹਾ ਤੇ ਕੋਈ ਬਰੀਕ ਲੈਸ ਲਾ ਦਿਓ, ਤੇ ਆਪਾਂ ਉਹੀ ਲਾਈ ਆ। ਬਾਕੀ ਉੱਪਰੋਂ ਸਾਰਾ ਵਰਕ ਸੇਮ ਕੀਤਾ ਤੇ ਸੇਮ ਹੀ ਕਲਰ ਆਪਾਂ ਰੈਡੀ ਕੀਤਾ ਸੀ। ਅੱਗੇ ਲਹਿੰਗੇ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੋ, ਦੁਪੱਟੇ ਦੇ ਆਪਾਂ ਫੋਰ ਸਾਈਡ ਮੋਤੀਆਂ ਨਾਲ ਵਰਕ ਕੀਤਾ ਤੇ ਵਿੱਚ ਉਹਦੇ ਸਾਰੇ ਦੁਪੱਟੇ ਦੇ ਛੋਟੇ ਛੋਟੀਆਂ ਬੂਟੀਆਂ ਲਹਿੰਗੇ ਦੇ ਨਾਲ ਦੀਆਂ ਹੀ ਪਾਈਆਂ ਨੇ। ਬਹੁਤ ਸੋਹਣਾ ਦੁਪੱਟਾ ਔਰਗੈਂਜਾ ਦੇ ਉੱਪਰ ਆਪਾਂ ਰੈਡੀ ਕੀਤਾ ਸੀ। ਲਹਿੰਗੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਸਾਰੇ ਲਹਿੰਗੇ ਦੇ ਵਿੱਚ ਉਦਾਂ ਹੀ ਬੂਟੀਆਂ ਨੇ, ਪਿੱਕ ਦੇ ਨਾਲ ਤੁਸੀਂ ਮੈਚ ਕਰ ਲਿਓ। ਤੇ ਨੀਚੇ ਆਪਾਂ ਬਰੀਕ ਲੈਸ ਲਾਤੀ ਹੈ, ਉਹ ਚੌੜਾ ਬਾਰਡਰ ਕੱਟ ਕੇ। ਬਹੁਤ ਸੋਹਣਾ ਇਹ ਲਹਿੰਗਾ ਰੈਡੀ ਹੋਇਆ ਸੀਗਾ ਤੇ ਚੌੜਾ ਬਾਰਡਰ ਕੱਟੇ ਤੋਂ ਬਾਅਦ ਵੀ ਇਹਦੀ ਲੁੱਕ ਸੇਮ ਹੀ ਰਹੀ ਹੈ, ਕੋਈ ਇੰਨੀ ਚੇਂਜ ਨਹੀਂ ਹੋਈ। ਚੋਲੀ ਦੇ ਉੱਪਰ ਤੁਸੀਂ ਦੇਖੋ ਵਰਕ, ਬਾਜੂ ਇਹਦੀਆਂ ਪੂਰੀ ਹੈਵੀ ਬਣੀਆਂ ਨੇ, ਪੈਚ ਵਰਕ ਵੀ ਇਹਦੇ ਉੱਪਰ ਹੋਇਆ ਮਹਿਰੂਨ ਕਲਰ ਦਾ। ਦੇਖੋ, ਪੈਚ ਵਰਕ ਦੇ ਫਲਾਵਰ ਬਣੇ ਹੋਏ ਨੇ ਜਿਹੜੇ ਕਿ ਬਹੁਤ ਸੋਹਣੇ ਲੱਗ ਰਹੇ ਨੇ। ਇਹਦੇ ਨਾਲ ਇਹ ਕਲਰ ਵੀ ਮਹਿਰੂਨ ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਆਪਣੀ ਚੋਇਸ ਦੇ ਵੀ ਇਹਨੂੰ ਕਿਸੇ ਵੀ ਕਲਰ ਤੇ ਕਰਾ ਸਕਦੇ ਹੋ ਤੇ ਮੈਂ ਪਹਿਲਾਂ ਵੀ ਤੁਹਾਨੂੰ ਬੋਲਦੀ ਹੁੰਦੀ ਹਾਂ ਕਿ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਤੋਂ ਸੂਟ ਜਾਂ ਲਹਿੰਗਾ ਰੈਡੀ ਕਰਾ ਸਕਦੇ ਹੋ, ਉਹ ਵੀ ਬਹੁਤ ਜੈਨੂਅਨ ਜੇ ਪ੍ਰਾਈਸ ਦੇ ਵਿੱਚ। ਵੀਡੀਓ ਦੇ ਨੀਚੇ ਸਾਡਾ ਨੰਬਰ ਮੈਂਸ਼ਨ ਹੁੰਦਾ, ਤੁਸੀਂ ਉੱਤੇ ਸਾਨੂੰ ਡਾਇਰੈਕਟ ਕਾਲ ਜਾਂ ਮੈਸੇਜ ਕਰਕੇ ਸਾਡੇ ਤੋਂ ਡਿਟੇਲ ਲੈ ਸਕਦੇ ਹੋ ਤੇ ਪ੍ਰਾਈਸ ਪੁੱਛ ਸਕਦੇ ਹੋ ਕਿ ਕਿਸ ਪ੍ਰਾਈਸ ਦੇ ਵਿੱਚ ਤੁਹਾਨੂੰ ਲਹਿੰਗਾ ਚਾਹੀਦਾ। ਤੁਹਾਡਾ ਜੋ ਵੀ ਪ੍ਰਾਈਸ ਹੁੰਦਾ, ਸਾਨੂੰ ਦੱਸ ਸਕਦੇ ਹੋ ਕਿ ਸਾਨੂੰ ਇੰਨੇ ਕੁ ਪ੍ਰਾਈਸ ਦੇ ਵਿੱਚ ਲਹਿੰਗਾ ਰੈਡੀ ਅਸੀਂ ਕਰਵਾਉਣਾ, ਤਾਂ ਅਸੀਂ ਤੁਹਾਨੂੰ ਓਨੇ ਕੁ ਪ੍ਰਾਈਸ ਦੇ ਵਿੱਚ ਲਹਿੰਗਾ ਰੈਡੀ ਕਰਕੇ ਦੇਵਾਂਗੇ। ਸਾਡੇ ਤੁਹਾਨੂੰ ਸੂਟ ਤੇ ਲਹਿੰਗੇ ਦੇ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। Thank you.